ਮੇਰਾ ਨਾਮ ਜਲਵਿੰਦਰ ਸਿੰਘ ਆ, ਪਿੰਡ ਮੇਰਾ ਕੋਟਲੀ ਸਰੂਖਾਂ, ਤਹਿਸੀਲ ਖਡੂਰ ਸਾਹਿਬ ਆ।
ਜੀ। ਤਾਂ ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਮੈਨੂੰ ਭਾਜੀ ਮੇਨ ਦੇ ਵਿੱਚ ਮੇਰੀ ਲੱਤ ਦਰਦ ਹੁੰਦੀ ਸੀ।
ਜੀ।
ਲੱਤ ਜਦੋਂ ਦਰਦ ਨਿਕਲਦੀ ਤਾਂ ਉੱਪਰ ਨੂੰ ਆਉਂਦੀ ਲੱਕ ਵੱਲ ਨੂੰ, ਖੱਬੀ ਲੱਤ ਦੇ ਵਿੱਚੋਂ।
ਓਕੇ।
ਇੱਕ ਮੈਨੂੰ ਉਹ ਜ਼ਿਆਦਾ ਮੇਨ ਦਰਦ ਉਹ ਸੀ ਪ੍ਰੋਬਲਮ। ਇੱਕ ਪ੍ਰੋਬਲਮ ਭਾਜੀ ਮੇਰੇ ਗੈਸ ਬਹੁਤ ਬਣਦੀ ਸੀ, ਤੇਜ਼ਾਬ ਬਣਦਾ ਸੀ ਬਹੁਤ।
ਤੇਜ਼ਾਬ ਬਣਦਾ ਸੀ? ਕਿੰਨੇ ਸਮੇਂ ਤੋਂ?
ਇਹ ਤਕਰੀਬਨ ਕੋਈ ਹੋ ਗਈ ਤਿੰਨ ਚਾਰ ਸਾਲ, ਜ਼ਿਆਦਾ ਹੀ ਹੋ ਗਿਆ ਦਰਦ ਹੁੰਦੀ ਤੇ ਤੇਜ਼ਾਬ ਬਣਦੇ ਨੂੰ ਹੋ ਗਏ ਤਿੰਨ ਕੁ ਸਾਲ। ਤੇ ਜਦੋਂ ਮੇਰਾ ਤੇਜ਼ਾਬ ਬਣਦਾ ਸੀ ਤੇ ਮੇਰਾ ਬੀਪੀ ਹਾਈ ਹੋ ਜਾਂਦਾ ਸੀ ਕਾਫੀ ਜ਼ਿਆਦਾ।
ਓਕੇ।
ਤੇ ਜਦੋਂ ਦਾ ਮੈਂ ਵਰਤਦਾ ਪਿਆ ਵਾਂ ਬੋਡੀ ਸਰਵਿਸ ਪੈਕ।
ਨਹੀਂ, ਜਿਹੜਾ ਤੇਜ਼ਾਬ ਬਣਦਾ ਸੀ ਉਹਦੇ ਵਾਸਤੇ ਤੁਸੀਂ ਕੀ ਲੈਂਦੇ ਸੀ? ਕੋਈ ਕੈਪਸੂਲ ਖਾਂਦੇ ਸੀ?
ਹਾਂ ਹਾਂਜੀ, ਮੈਂ ਕੈਪਸੂਲ ਖਾਂਦਾ ਸੀ।
ਜਾਣੀ ਤੇਜ਼ਾਬ ਦਾ ਕੈਪਸੂਲ ਤੁਸੀਂ ਲੈ ਰਹੇ ਸੀ?
ਡੇਲੀ ਲੈ ਰਿਹਾ ਸੀ।
ਕਿੰਨੇ ਸਮੇਂ ਤੋਂ?
ਤਕਰੀਬਨ ਤਿੰਨ ਕੁ ਸਾਲ ਹੋ ਗਏ ਸੀ।
ਤਿੰਨ ਸਾਲ ਤੋਂ ਉਹ ਕੈਪਸੂਲ ਲੈ ਰਹੇ ਸੀ।
ਹਾਂਜੀ।
ਤਾਂ ਇੱਕ ਜਿਹੜੀ ਪੇਨ ਹੁੰਦੀ ਸੀ ਉਹ ਤੁਹਾਡੀ ਅ, ਨੀਚੇ ਤੋਂ ਲੈ ਕੇ ਉੱਪਰ ਤੱਕ ਜਾ ਰਹੀ ਸੀ?
ਹਾਂਜੀ, ਖੱਬੇ ਬੰਨੇ ਜਾਂਦੇ ਸੀ।
ਕਿੰਨੀ ਕੁ ਮੈਡੀਸਨ ਤੁਸੀਂ ਯੂਜ਼ ਕੀਤੀ?
ਮੈਂ ਕਾਫੀ ਮੈਡੀਸਨ ਯੂਜ਼ ਕੀਤੀ ਜੀ, ਬਹੁਤ।
ਯਾਨੀ ਜਿੱਥੋਂ ਵੀ ਕੋਈ ਦੱਸਦਾ ਸੀ ਮੈਡੀਸਨ ਲਿਆਉਂਦੇ ਸੀ?
ਹਾਂਜੀ, ਲੈ ਆਉਂਦਾ ਸੀ।
ਰਿਲੀਫ ਨਹੀਂ ਮਿਲਿਆ?
ਨਹੀਂ ਜੀ, ਉਹ ਜਿੰਨੇ ਚਿਰ ਮੈਡੀਸਨ ਦਾ ਅਸਰ ਰਹਿੰਦਾ ਸੀ ਬਸ।
ਓਕੇ। ਆਪਾਂ ਹੁਣ ਬੋਡੀ ਸਰਵਿਸ ਦਾ ਪੈਕ ਤੁਸੀਂ ਵਰਤਿਆ ਹੈਗਾ, ਆਪਾਂ ਇਹਦਾ ਜੂਸ ਵਰਤਿਆ, ਕਿੰਨੇ ਦਿਨ ਹੋ ਗਏ ਵਰਤਿਆ ਤੁਹਾਨੂੰ?
ਮੈਨੂੰ ਜੀ ਵੀਹ ਦਿਨ ਹੋ ਗਏ ਵਰਤੇ ਨੂੰ।
ਵੀਹ ਕੁ ਦਿਨ ਵਰਤੇ ਨੂੰ ਹੋ ਗਿਆ।
ਹਾਂਜੀ।
ਔਰ ਮੈਂ ਜਦ ਤੁਹਾਡੀ ਮੈਨੇ ਗੱਲ ਹੋਈ ਸੀ, ਤੁਸੀਂ ਕਹਿੰਦੇ ਸੀ ਵੀ ਮੈਨੂੰ ਬਹੁਤ ਪੇਨ ਹੁੰਦੀ ਆ, ਵੀ ਮੈਨੂੰ ਮੈਡੀਸਨ ਬਿਨਾਂ ਮੇਰਾ ਇੱਕ ਦਿਨ ਨਹੀਂ ਨਿਕਲਦਾ ਹੈਗਾ, ਤੇ ਅੱਜ ਕੋਈ ਮੈਡੀਸਨ ਲੈ ਰਹੇ ਹੋ?
ਨਹੀਂ ਜੀ, ਬਿਲਕੁਲ ਵੀ ਮੈਡੀਸਨ ਨਹੀਂ ਲੈ ਰਿਹਾ।
ਜਿੱਦਾਂ ਸ਼ੁਰੂ ਕੀਤਾ, ਕਿੰਨੇ ਦਿਨ ਬਾਅਦ ਤੁਸੀਂ ਪੇਨ ਲਈ ਬੰਦ ਕੀਤੀ ਆ?
ਮੈਂ ਤਕਰੀਬਨ ਜੀ ਦੂਜੇ ਦੂਜੇ ਤੀਜੇ ਦਿਨ ਬੰਦ ਕਰਤੀ ਸੀ।
ਲੋੜ ਨਹੀਂ ਪਈ?
ਨਹੀਂ, ਜ਼ਰੂਰਤ ਨਹੀਂ ਪਈ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਇਹ ਲੱਖਾਂ ਹੀ ਪਰਿਵਾਰ ਆ ਜਿਹੜੇ ਬਹੁਤ ਪ੍ਰੋਬਲਮ 'ਚ ਘਿਰੇ ਹੋਏ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਸਾਰਿਆਂ ਨੂੰ ਇਹੀ ਕਹਾਂਗਾ ਜੀ, ਇੱਕ ਨਾ ਜ਼ਰੂਰ ਬੋਡੀ ਸਰਵਿਸ ਪੈਕ ਯੂਜ਼ ਕਰਕੇ ਵਰਤਣ ਵਰਤ ਕੇ ਵੇਖਣ, ਹਾਂਜੀ, ਤੇ ਇਹਦਾ ਰਿਜ਼ਲਟ ਵੇਖਣ, ਬਹੁਤ ਸੋਹਣਾ ਰਿਜ਼ਲਟ ਇਹਦਾ।
ਜਿਹੜੀ ਤੁਹਾਡੀ ਅ, ਲੱਤ 'ਚ ਪ੍ਰੋਬਲਮ ਸੀ, ਉਹ ਡਾਕਟਰਾਂ ਕੋਲ ਟੈਸਟ ਕਰਾਇਆ ਸੀ?
ਟੈਸਟ ਹਾਂਜੀ ਕਰਵਾਏ ਸੀ, ਕੋਈ ਕੁਛ ਦੱਸਦਾ, ਕੋਈ ਕਹਿੰਦਾ ਨਾੜ ਬਲੌਕ ਆ, ਕੋਈ ਕਹਿੰਦਾ ਇਹ ਡਿਸਕ ਦੀ ਮੁਸ਼ਕਲ ਆ।
ਤੇ ਕੀ- ਹਾਂ।
ਹਾਂਜੀ, ਤੇ ਪਰ ਪੱਕਾ ਪਤਾ ਕੋਈ ਨਹੀਂ ਲੱਗਦਾ।
ਹੁਣ ਕੋਈ ਦਿੱਕਤ ਨਹੀਂ?
ਨਹੀਂ ਜੀ, ਹੁਣ ਕੋਈ ਬਿਲਕੁਲ ਠੀਕ ਹੈ ਜੀ।
ਬੈਕ ਪੇਨ ਵੀ ਠੀਕ ਆ? ਓਕੇ ਆ ਜੀ।
ਹਾਂਜੀ,
thank you ਜੀ।